ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਦੋਸਤੋ, ਮੈਂ ਤੁਹਾਡੇ ਲਈ ਲੈ ਕੇ ਆਇਆ ਅਹਿਮ ਖਬਰਾਂ ਦਾ ਇਹ ਪ੍ਰੋਗਰਾਮ। ਅਹਿਮ ਖਬਰਾਂ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀਆਂ ਅਹਿਮ ਖਬਰਾਂ ਦੇ ਵਿੱਚ ਪਟਿਆਲਾ 'ਚ ਅੱਜ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਆ ਰਹੇ ਨੇ। ਉਹ ਇਸ ਮੌਕੇ ਤੇ ਮਹਾਰਾਣੀ ਪਰਨੀਤ ਕੌਰ ਦੇ ਰੈਲੀ ਨੂੰ ਸੰਬੋਧਨ ਕਰਨਗੇ। ਤੇ ਅਗਲੀ ਖਬਰ ਹੈ ਕਿ ਅਜੀਤ ਸਮੂਹ ਅਖਬਾਰ ਦੇ ਮੁੱਖ ਸੰਪਾਦਕ ਬਰਜਿੰਦਰ ਸਿੰਘ ਹਮਦਰਦ ਤੇ ਵਿਜੀਲੈਂਸ ਨੇ ਕੇਸ ਦਰਜ ਕਰ ਦਿੱਤਾ ਹੈ। ਉੱਥੇ ਹੀ ਸ਼ਾਹਕੋਟ ਵਿੱਚ ਬਲਕੌਰ ਸਿੰਘ ਨੇ ਚੰਨੀ ਦੇ ਹੱਕ ਵਿੱਚ ਚੋਣ ਰੈਲੀ ਦੇ ਵਿੱਚ ਲੋਕਾਂ ਤੋਂ ਵੋਟਾਂ ਮੰਗੀਆਂ ਤੇ ਰਵਨੀਤ ਸਿੰਘ ਬਿੱਟੂ ਨੇ ਅਪੀਲ ਕੀਤੀ ਹੈ ਲੋਕਾਂ ਨੂੰ, ਪੰਜਾਬ ਦਿਆਂ ਨੂੰ, ਕਿ ਭਾਜਪਾ ਦੀ ਸਰਕਾਰ ਕੇਂਦਰ ਵਿੱਚ ਬਣਨ ਤੋਂ ਬਾਅਦ 1 ਸਾਲ ਦੇ ਅੰਦਰ ਅੰਦਰ, 1 ਸਾਲ ਤੱਕ ਵਾਹਗਾ ਸਰਹੱਦ ਜਿਹੜੀ ਆ ਵਪਾਰ ਲਈ ਖੋਲ੍ਹ ਦਿੱਤੀ ਜਾਊਗੀ। ਤੇ ਲੋਕਾਂ ਵੱਲੋਂ ਹੁਣ ਆਪਣੇ ਘਰਾਂ ਤੇ ਝੰਡੇ ਲਾਉਣ ਦੀ ਬਜਾਏ ਪਾਰਟੀਆਂ ਨੂੰ ਝੰਡੇ ਲਾਉਣੇ ਪੈ ਰਹੇ ਨੇ ਖੰਭਿਆਂ ਤੇ। ਤੇ ਆਓ ਹੁਣ ਇਹਨਾਂ ਖਬਰਾਂ ਦਾ ਤੁਹਾਨੂੰ ਸੁਣਾਉਂਦੇ ਹਾਂ ਵਿਸਤਾਰ। ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲਾ ਵਿੱਚ ਪੁੱਜ ਰਹੇ ਹੈ। ਇਸ ਮੌਕੇ ਤੇ ਉਹ ਇੱਥੋਂ ਭਾਜਪਾ ਦੇ ਉਮੀਦਵਾਰ ਪਰਨੀਤ ਕੌਰ ਦੇ ਹੱਕ ਵਿੱਚ ਰੱਖੀ ਗਈ ਰੈਲੀ ਨੂੰ ਸੰਬੋਧਨ ਕਰਨਗੇ। ਤੇ ਇਸੇ ਤਰ੍ਹਾਂ ਅਗਲੀ ਖਬਰ ਹੈ ਕਿ ਜਲੰਧਰ ਤੋਂ ਛਪਦੇ ਅਜੀਤ ਸਮੂਹ ਅਖਬਾਰ ਦੇ ਮੁੱਖ ਸੰਪਾਦਕ ਬਰਜਿੰਦਰ ਸਿੰਘ ਹਮਦਰਦ, ਉਹਨਾਂ ਦੇ ਖਿਲਾਫ ਵਿਜੀਲੈਂਸ ਵੱਲੋਂ ਕੇਸ ਦਰਜ ਕਰ ਦਿੱਤਾ ਗਿਆ ਤੇ 6 ਦਿਨਾਂ ਦਾ ਉਹਨਾਂ ਨੂੰ ਨੋਟਿਸ ਦਿੱਤਾ ਗ੍ਰਿਫਤਾਰੀ ਤੋਂ ਪਹਿਲਾਂ। ਤੇ ਆਓ ਤੁਹਾਨੂੰ ਇਹ ਖਬਰ ਪੜ੍ਹ ਕੇ ਸੁਣਾ ਦਿੰਦੇ ਹਾਂ। ਇਹ ਪੂਰੀ ਖਬਰ ਕੀ ਹੈ। ਜੰਗੇ ਆਜ਼ਾਦੀ ਮੈਮੋਰੀਅਲ ਕਰਤਾਰਪੁਰ ਦੇ ਪ੍ਰੋਜੈਕਟ ਨੂੰ ਬਣਾਉਣ ਤੇ ਉਸ ਦੀ ਸੰਭਾਲ ਲਈ ਤਤਕਾਲੀ ਬਾਦਲ ਸਰਕਾਰ ਵੱਲੋਂ ਉਮਰ ਭਰ ਲਈ ਬਣਾਏ ਗਏ ਚੇਅਰਮੈਨ ਬਰਜਿੰਦਰ ਸਿੰਘ ਹਮਦਰਦ ਸਰਪ੍ਰਸਤੀ ਹੇਠ ਬਣੇ ਸਾਰੇ ਪ੍ਰੋਜੈਕਟ ਦੀ ਪੰਜਾਬ ਸਰਕਾਰ ਦੇ ਹੁਕਮਾਂ ਤੇ ਵਿਜੀਲੈਂਸ ਨੇ ਲੰਬੀ ਜਾਂਚ ਤੋਂ ਬਾਅਦ ਜਲੰਧਰ ਵਿਖੇ ਬਰਜਿੰਦਰ ਸਿੰਘ ਹਮਦਰਦ ਤੋਂ ਇਲਾਵਾ ਇੱਕ IAS ਅਧਿਕਾਰੀ, ਲੁਧਿਆਣਾ ਦੇ ਵੱਡੇ ਬਿਲਡਰ ਗਰੁੱਪ ਦੇ ਮਾਲਕ ਤੋਂ ਇਲਾਵਾ 26 ਹੋਰ ਛੋਟੇ ਤੇ ਵੱਡੇ ਅਧਿਕਾਰੀਆਂ ਵਿਰੁੱਧ ਕੇਸ ਦਰਜ ਕੀਤਾ ਗਿਆ ਹੈ। ਤੇ ਇਸ ਮਾਮਲੇ ਨੂੰ ਲੈ ਕੇ ਪਹਿਲਾਂ ਵੀ ਜਿਹੜਾ ਆ ਬੜਾ ਬਾਲ ਬਵਾਲ ਉੱਠਿਆ ਸੀ, ਕਿਉਂਕਿ ਆਮ ਆਦਮੀ ਪਾਰਟੀ ਤੋਂ ਇਲਾਵਾ ਜਿੰਨੀਆਂ ਵੀ ਸਿਆਸੀ ਪਾਰਟੀਆਂ ਆ, ਉਹ ਬਰਜਿੰਦਰ ਸਿੰਘ ਹਮਦਰਦ ਦੇ ਹੱਕ ਵਿੱਚ ਇੱਕ ਉਹਨਾਂ ਵੱਲੋਂ ਰੱਖਿਆ ਪ੍ਰੋਗਰਾਮ ਦੇ ਵਿੱਚ ਸਾਰੇ ਸਿਆਸੀ ਪਾਰਟੀਆਂ ਨੇ ਉਹਨਾਂ ਦੀ ਹਮਾਇਤ ਕੀਤੀ ਸੀ ਤੇ ਇਸ ਨੂੰ ਪ੍ਰੈਸ ਤੇ ਹਮਲਾ ਦੱਸਿਆ ਗਿਆ ਸੀ। ਤੇ ਹੁਣ ਵੀ ਜਦੋਂ ਇਹ ਕੱਲ੍ਹ ਦੁਪਹਿਰ ਬਾਅਦ ਖਬਰ ਆਈ ਹੈ ਕਿ ਵਿਜੀਲੈਂਸ ਨੇ ਹਮਦਰਦ ਦੇ ਉੱਤੇ ਕੇਸ ਦਰਜ ਕੀਤਾ ਹੈ। ਉਸ ਤੋਂ ਬਾਅਦ ਸਿਆਸੀ ਪਾਰਟੀਆਂ ਨੇ ਆਮ ਆਦਮੀ ਪਾਰਟੀ ਤੇ ਲਗਾਤਾਰ ਜਿਹੜਾ ਉਹ ਨਿਖੇਧੀ ਕੀਤੀ ਜਾ ਰਹੀ ਹੈ। ਇਸ ਦੀ ਬਿਆਨ ਦਿੱਤੇ ਜਾ ਰਿਹਾ ਹੈ ਕਿ ਇਹ ਚੋਣਾਂ ਦੇ ਇਨ ਵਿਚਕਾਰ ਇਹ ਪਰਚਾ ਦਰਜ ਕਰਨ ਦਾ ਅਸਲ ਮਕਸਦ ਕੀ ਹੈ ਤੇ ਇਸ ਨੂੰ ਲੈ ਕੇ ਚੋਣ ਕਮਿਸ਼ਨ ਨੂੰ ਵੀ ਸ਼ਿਕਾਇਤ ਕਰਨ ਦੀ ਗੱਲ ਕੀਤੀ ਜਾਂਦੀ ਹੈ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਵੱਲੋਂ ਵੀ ਇਹਨਾਂ ਦੋਨਾਂ ਲੀਡਰਾਂ ਦਾ ਸੇਮ ਬਿਆਨ ਹੈ ਬਰਜਿੰਦਰ ਸਿੰਘ ਹਮਦਰਦ ਤੇ ਕੇਸ ਦਾ। ਆਓ ਦੋਸਤੋ, ਅਗਲੀ ਖਬਰ ਵੱਲ ਵਧਦੇ ਹਾਂ। ਸ਼ਾਹਕੋਟ ਵਿੱਚ ਬਲਕੌਰ ਸਿੰਘ ਸਿੱਧੂ ਮੂਸੇਵਾਲੀਆ ਦੇ ਪਿਤਾ ਨੇ ਚਰਨਜੀਤ ਸਿੰਘ ਚੰਨੀ, ਜੋ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਨੇ, ਉਹਨਾਂ ਦੇ ਹੱਕ ਵਿੱਚ ਇੱਥੇ ਰੱਖੀ ਰੈਲੀ ਦੇ ਵਿੱਚ ਲੋਕਾਂ ਕੋਲੋਂ ਚੰਨੀ ਦੇ ਹੱਕ ਵਿੱਚ ਵੋਟਾਂ ਮੰਗੀਆਂ ਤੇ ਉਹਨਾਂ ਨੇ ਕਿਹਾ ਕਿ ਚਰਨਜੀਤ ਸਿੰਘ ਚੰਨੀ ਹੈ ਜਿਹੜਾ ਸਾਡੇ ਨਾਲ ਪਿਛਲੇ ਔਖੇ ਸਮੇਂ ਵਿੱਚ ਡਟ ਕੇ ਖੜ੍ਹਿਆ। ਉੱਥੇ ਹੀ ਗੱਲ ਕਰ ਲੈਂਦੇ ਹਾਂ ਰਵਨੀਤ ਸਿੰਘ ਬਿੱਟੂ ਦੀ। ਰਵਨੀਤ ਸਿੰਘ ਬਿੱਟੂ ਨੇ ਇਹ ਬਿਆਨ ਦਿੱਤਾ ਹੈ ਕਿ ਭਾਜਪਾ ਦੀ ਕੇਂਦਰ ਵਿੱਚ ਸਰਕਾਰ ਬਣਨ ਤੋਂ ਬਾਅਦ ਇੱਕ ਸਾਲ ਦੇ ਅੰਦਰ ਅੰਦਰ ਇੱਕ ਸਾਲ ਤੱਕ ਵਾਹਗਾ ਸਰਹੱਦ ਤੋਂ ਜਿਹੜਾ ਪੰਜਾਬ ਦਾ ਵਪਾਰ ਆ ਉਹ ਚਲਾਉਣ ਲਈ ਇਹ ਸਰਹੱਦ ਖੋਲ੍ਹ ਦਿੱਤੀ ਜਾਵੇਗੀ। ਇਸ ਸਰਹੱਦ ਦੇ ਖੋਲ੍ਹਣ ਨਾਲ, ਇੱਥੋਂ ਵਪਾਰ ਸ਼ੁਰੂ ਹੋਣ ਨਾਲ ਪੰਜਾਬ ਦੇ ਵਿੱਚ ਬਹੁਤ ਵੱਡਾ ਜਿਹੜਾ ਆ ਵਪਾਰਕ ਉਛਾਲ ਆਵੇਗਾ। ਤੇ ਇੱਥੇ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ ਕਿ ਨਵਜੋਤ ਸਿੰਘ ਸਿੱਧੂ ਵੱਲੋਂ ਲਗਾਤਾਰ ਇਸ ਸਰਹੱਦ ਨੂੰ ਵਪਾਰ ਲਈ ਖੋਲ੍ਹਣ ਦੀ ਮੰਗ ਕੀਤੀ ਗਈ ਹੈ। ਕਿਸਾਨਾਂ ਜਥੇਬੰਦੀਆਂ ਵੱਲੋਂ ਵੀ ਇਹ ਲਗਾਤਾਰ ਮੰਗ ਕੀਤੀ ਜਾਂਦੀ ਰਹੀ ਹੈ, ਪਰ ਭਾਜਪਾ ਨੇ ਪੂਰੇ ਪਿਛਲੇ 5 ਸਾਲ ਦੀ ਸਰਕਾਰ ਦੌਰਾਨ ਕਦੀ ਵੀ ਪੰਜਾਬ ਦੇ ਵਪਾਰ ਨੂੰ ਲੈ ਕੇ ਇਸ ਸਰਹੱਦ ਨੂੰ ਖੋਲ੍ਹਣ ਦੇ ਬਾਰੇ ਕੋਈ ਗੱਲਬਾਤ ਨਹੀਂ ਕੀਤੀ। ਜਦੋਂ ਕਿ ਹੁਣ ਰਵਨੀਤ ਸਿੰਘ ਬਿੱਟੂ ਦਾ ਇਹ ਬਿਆਨ ਆਇਆ, ਉਸ ਨੂੰ ਲੈ ਕੇ ਇਹੀ ਕਿਹਾ ਜਾ ਸਕਦਾ ਕਿ ਰਵਨੀਤ ਸਿੰਘ ਬਿੱਟੂ ਨੂੰ ਵੀ ਭਾਜਪਾ ਵੱਲੋਂ ਇਸ਼ਾਰਾ ਕੀਤਾ ਗਿਆ ਹੋਊਗਾ, ਤਾਂਹੀਓ ਉਹਨਾਂ ਨੇ ਇਹ ਬਿਆਨ ਦਿੱਤਾ ਹੈ। ਤੇ ਹੁਣ ਆਖਰੀ ਖਬਰ ਵੱਲ ਰੁਖ ਕਰ ਲੈਂਦੇ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਜਿਵੇਂ ਦੇਖਿਆ ਗਿਆ ਕਿ ਜਦੋਂ ਵੀ ਚੋਣਾਂ ਆਉਂਦੀਆਂ ਸੀ ਤਾਂ ਲੋਕਾਂ ਵੱਲੋਂ ਆਪਣੇ ਕੋਠਿਆਂ ਤੇ, ਆਪਣੇ ਮਕਾਨਾਂ ਦੇ ਉੱਪਰ ਜਿਹੜੀ ਵੀ ਪਾਰਟੀ ਨਾਲ ਉਹ ਸੰਬੰਧ ਰੱਖਦੇ ਸੀ, ਉਹਨਾਂ ਵੱਲੋਂ ਝੰਡੇ ਲਾ ਦਿੱਤੇ ਜਾਂਦੇ ਸੀ ਤੇ ਦੂਰੋਂ ਪਤਾ ਲੱਗ ਜਾਂਦਾ ਸੀ ਕਿ ਇਹ ਘਰ ਜਿਹੜਾ ਕਿਹੜੀ ਪਾਰਟੀ ਨਾਲ ਤੇ ਉਹ ਘਰ ਕਿਹੜਾ ਪਾਰਟੀ ਨਾਲ। ਪਰ ਹੁਣ ਜਿਵੇਂ ਲੀਡਰ ਦਲ ਬਦਲੀਆਂ ਕਰਦੇ ਆ, ਜਿਵੇਂ ਲੀਡਰਾਂ ਨੇ ਸਿਆਸਤ ਦੇ ਵਿੱਚ ਪਿਛਲੇ ਸਮੇਂ ਤੋਂ ਜੇ ਨਿਘਾਰ ਦੇਖਿਆ ਜਾਵੇ ਤਾਂ ਉਸ ਨੂੰ ਲੈ ਕੇ ਲੋਕਾਂ ਨੇ ਵੀ ਜਿਹੜਾ ਆ ਉਹ ਕਿਤੇ ਨਾ ਕਿਤੇ ਮਨ ਬਦਲ ਲਿਆ। ਲੋਕ ਵੀ ਨੰਗੇ ਚਿੱਟੇ ਹੋ ਕੇ ਹੁਣ ਪਹਿਲਾਂ ਦੇ ਮੁਕਾਬਲੇ ਝੰਡੇ ਜਿਹੜੇ ਲਾਉਣ ਦੀ ਗਿਣਤੀ ਬਹੁਤ ਘਟ ਗਈ ਹੈ। ਤਾਂਹੀਓ ਹੁਣ ਜਿਹੜੀਆਂ ਵੱਖ-ਵੱਖ ਸਿਆਸੀ ਪਾਰਟੀਆਂ ਆ, ਉਹਨਾਂ ਨੂੰ ਝੰਡੇ ਜਦੋਂ ਵੀ ਕਿਸੇ ਵੀ ਪਿੰਡ, ਸ਼ਹਿਰ, ਕਸਬੇ ਵਿੱਚ ਉਹਨਾਂ ਦੇ ਲੀਡਰ ਨੂੰ ਆਉਣਾ ਹੁੰਦਾ ਤਾਂ ਉਹਨਾਂ ਨੂੰ ਝੰਡੇ ਜਿਹੜੇ ਆ ਉਹ ਖੰਭਿਆਂ ਤੇ ਲਾਉਣੇ ਪੈਂਦੇ ਆ। ਬਿਲਗਾ ਦੇ ਵਿੱਚ ਵੀ ਇਹੀ ਸਥਿਤੀ ਦੇਖੀ ਗਈ ਹੈ ਕਿ ਬਿਲਗਾ ਦੇ ਵਿੱਚ ਜਿਹੜੇ ਝੰਡੇ ਆ ਉਹ ਵੱਖ-ਵੱਖ ਪਾਰਟੀਆਂ ਵੱਲੋਂ ਖੰਭਿਆਂ ਤੇ ਲਾਏ ਜਾਂਦੇ ਨੇ, ਸਰਕਾਰੀ ਖੰਭਿਆਂ ਤੇ, ਜਦੋਂ ਕਿ ਚੋਣ ਜ਼ਾਬਤੇ ਦੇ ਤਹਿਤ ਇਹ ਸਰਕਾਰੀ ਪ੍ਰਾਪਰਟੀ ਤੇ ਝੰਡਾ ਨਹੀਂ ਲਾਇਆ ਜਾ ਸਕਦਾ ਪੋਲੀਟੀਕਲ ਪਾਰਟੀ ਵੱਲੋਂ, ਪੋਲੀਟੀਕਲ ਪਾਰਟੀ ਵੱਲੋਂ, ਪਰ ਬਿਲਗੇ ਦੇ ਵਿੱਚ ਭਰਮਾਰ ਹੈ ਤੇ ਅਸੀਂ ਆਹ ਤੁਹਾਨੂੰ ਦਿਖਾ ਰਹੇ ਹਾਂ, ਇਹ ਵੱਖ-ਵੱਖ ਪਾਰਟੀਆਂ ਦੇ ਜਿਹੜੇ ਝੰਡੇ ਆ ਉਹ ਲੱਗੇ ਨੇ ਇੱਥੇ ਖੰਭਿਆਂ ਤੇ। ਅਸੀਂ ਦੇਖਿਆ ਇੱਕ ਸਰਕਾਰੀ ਬੈਂਕ ਦੇ ਵੀ ਬਿਲਡਿੰਗ ਦੇ ਉੱਪਰ ਜਿਹੜੇ ਝੰਡੇ ਲੱਗੇ ਤੁਹਾਨੂੰ ਦਿਖਾ ਰਹੇ ਹਾਂ। ਇਸੇ ਤਰ੍ਹਾਂ ਹੋਰ ਵੀ ਬੈਂਕਾਂ ਦੇ ਅੱਗੇ ਝੰਡੇ ਲੱਗੇ ਦੇਖੇ ਗਏ ਆ ਤੇ ਇਸੇ ਤਰ੍ਹਾਂ ਇੱਕ ਥਾਂ ਤੁਹਾਨੂੰ ਇੱਕ ਹੋਰ ਪਾਰਟੀ ਦਾ ਫਲੈਕਸ ਬੋਰਡ ਜਿਹੜਾ ਆ ਉਹ ਤੁਸੀਂ ਆਪ ਹੀ ਪੜ੍ਹ ਲੈਣਾ ਆ। ਇਹ ਪਾਰਟੀ ਨੇ ਆਪਣੀ ਫਲੈਕਸ ਬੋਰਡ ਜਿਹੜਾ ਲਾਇਆ, ਉਹਦਾ ਇੱਕ ਸਾਈਡ ਜਿਹੜੀ ਆ ਉਹ ਸਰਕਾਰੀ ਇੱਕ ਲੋਹੇ ਦੇ ਖੰਭੇ ਨਾਲ ਜਿਹੜਾ ਦਿਸ਼ਾ ਦਰਸਾਉਂਦਾ ਹੈ ਕਿ ਇਹ ਰਸਤਾ ਕਿੱਧਰ ਜਾਂਦਾ ਲਗਾਇਆ। ਇਸੇ ਤਰ੍ਹਾਂ ਅਸੀਂ ਤੁਹਾਨੂੰ ਲੰਘੇ ਕੱਲ੍ਹ ਵੀ ਦਿਖਾਇਆ ਸੀ ਕਿ ਕਿਵੇਂ ਪੋਸਟਰ ਜਿਹੜੇ ਆ ਉਹ ਵੀ ਸਰਕਾਰੀ ਇਮਾਰਤਾਂ ਦੇ ਉੱਪਰ ਲਾਏ ਗਏ ਆ। ਤੇ ਇਹ ਸੀ ਦੋਸਤੋ ਅੱਜ ਦੀਆਂ ਅਹਿਮ ਖਬਰਾਂ ਤੇ ਕੱਲ੍ਹ ਤੁਹਾਡੇ ਲਈ ਫਿਰ ਲੈ ਕੇ ਆਵਾਂਗੇ ਇਹ ਅਹਿਮ ਖਬਰਾਂ ਦਾ ਪ੍ਰੋਗਰਾਮ। ਉਸ ਵੇਲੇ ਤੱਕ ਦਿਓ ਇਜਾਜ਼ਤ। ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਦੋਸਤੋ। ਵੀਡੀਓ ਚੰਗੀ ਲੱਗੇ ਤਾਂ ਅੱਗੇ ਆਪਣੇ ਦੋਸਤਾਂ ਤੱਕ ਜ਼ਰੂਰ ਸ਼ੇਅਰ ਕਰਿਓ। BilgaNews Online ਚੈਨਲ ਨੂੰ ਅਗਰ ਤੁਸੀਂ ਹਜੇ ਤੱਕ ਵੀ ਜਿਹੜਾ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ। ਅਗਰ ਫੇਸਬੁੱਕ BilgaNews Online ਨੂੰ ਦੇਖਦੇ ਆ ਤਾਂ ਤੁਸੀਂ ਫੇਸਬੁੱਕ ਪੇਜ ਨੂੰ ਵੀ ਜਿਹੜਾ ਆ ਉਹ ਜ਼ਰੂਰ ਫੋਲੋ ਕਰਿਓ। ਸਾਨੂੰ ਤੁਹਾਡੇ ਵੱਲੋਂ ਇਹ ਕੀਤੀ ਜਿਹੜੀ ਕੋਸ਼ਿਸ਼ ਹੈ, ਇਹਦਾ ਬਹੁਤ ਉਤਸ਼ਾਹ ਮਿਲਦਾ ਹੈ। ਧੰਨਵਾਦ ਕਰਦੇ ਹਾਂ ਤੁਹਾਡਾ ਸਾਡੇ ਪ੍ਰੋਗਰਾਮਾਂ ਨੂੰ ਲਗਾਤਾਰ ਦੇਖਣਾ, ਲਾਈਕ ਕਰਨ ਤੇ ਸ਼ੇਅਰ ਕਰਨ ਦਾ।
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।